ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਪਹੁੰਚੇ ਹਾਂ ਅਗਵਾੜ ਲੋਪੋ ਡਾਲਾ ਤੋਂ। ਇੱਥੇ ਭੈਣਾਂ ਦਾ ਬਹੁਤ ਹੀ ਪਵਿੱਤਰ ਤਿਉਹਾਰ, ਜਿਵੇਂ ਕਿ ਤੀਆਂ ਦਾ, ਕੱਲ੍ਹ ਰੱਖੜੀਆਂ ਦਾ ਤਿਉਹਾਰ ਸੀਗਾ ਭੈਣਾਂ ਦਾ, ਔਰ ਅੱਜ ਬੜੀ ਧੂਮਧਾਮ ਨਾਲ ਅਗਵਾੜ ਡਾਲਾ ਦੀਆਂ ਜੋ ਭੈਣਾਂ ਸਾਰੀਆਂ ਇੱਥੇ ਇਕੱਠੀਆਂ ਹੋ ਕੇ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਜਿਹੜਾ ਪੁਰਾਤਨ ਸਮੇਂ ਤੋਂ ਹੀ ਚੱਲਦਾ ਆਇਆ ਵਾ। ਸੋ ਇਹ ਭੈਣਾਂ ਸਾਰੀਆਂ ਰਲ ਮਿਲ ਕੇ ਇੱਥੇ ਰੌਣਕਾਂ ਲਾਉਣਗੀਆਂ ਅੱਜ ਜੀ। ਸੋ ਇੱਕ ਛੋਟੀ ਜਿਹੀ ਨੰਨ੍ਹੀ ਕੁੜੀ ਪਹੁੰਚੀ ਹੋਈ ਆ। ਇੱਧਰ ਵੀਰਾਂ ਨੇ ਅਰੇਂਜਮੈਂਟ ਕੀਤਾ ਹੈ ਪੂਰਾ ਡੀਜੇ ਦਾ ਜੀ। ਸੋ ਛੋਟੀ ਜਿਹੀ ਗੁੜੀਆ ਇੱਕ ਆਈ ਹੋਈ ਹੈ ਜੀ। ਹਾਂਜੀ ਗੁੜੀਆ, ਕੀ ਕਰਨ ਆਏ ਤੁਸੀਂ? ਬੋਲੀਆਂ ਪਾਓਗੇ? ਬੋਲੀਆਂ ਪਾਓਗੇ ਇੱਥੇ? ਠੀਕ ਹੈ। ਸੋ ਇੱਕ ਗੁੜੀਆ ਪਹੁੰਚੀ ਹੋਈ ਜੀ। ਇੱਧਰ ਸਾਡੇ ਮਾਤਾ ਜੀ ਹੋਣੀ, ਇੱਧਰ ਵੀਰ ਸਾਡਾ ਡੀਜੇ ਪਲੇ ਕਰਨਗੇ ਅੱਜ। ਸੋ ਆਪਾਂ ਥੋੜ੍ਹੇ ਸਮੇਂ ਤੱਕ ਤੁਹਾਨੂੰ ਇਹ ਪ੍ਰੋਗਰਾਮ ਸਾਰਾ ਦਿਖਾਵਾਂਗੇ ਜੀ ਆਪਣੇ ਪੇਜ ਤੇ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, DHALIWAL MUSIC capture ਕਰ ਰਿਹਾ ਜੀ। ਸੋ ਸਾਰਿਆਂ ਤੋਂ ਥੋੜ੍ਹੇ ਸਮੇਂ ਤੱਕ ਬਾਅਦ ਸਾਰੇ ਜਣੇ ਆ ਜਾਣਗੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਵਾ ਤੇ ਤਾਂ ਕਰਕੇ ਭੈਣਾਂ ਚਲੋ ਹੌਲੀ ਹੌਲੀ ਤਿਆਰ ਹੋਣ ਡੀਆਂ ਵਾ, ਤਿਆਰ ਹੋ ਕੇ ਫਿਰ ਪਹੁੰਚਣਗੀਆਂ ਜੀ। ਸੋ ਮਿਲਦੇ ਹਾਂ ਆਪਾਂ ਥੋੜ੍ਹੇ ਸਮੇਂ ਤੱਕ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਅਸੀਂ ਪਹੁੰਚੇ ਹਾਂ ਅਗਵਾੜ ਲੋਪੋ ਡਾਲਾ। ਸੋ ਜਿੱਥੇ ਭੈਣਾਂ ਵੱਲੋਂ ਬਹੁਤ ਹੀ ਪਵਿੱਤਰ ਤਿਉਹਾਰ ਜਿਹੜਾ, ਜਾਣੀ ਕਿ ਤੀਆਂ ਦਾ ਤਿਉਹਾਰ। ਸੋ ਕੱਲ੍ਹ ਭੈਣਾਂ ਦਾ ਜਿਹੜਾ, ਭੈਣਾਂ ਤੇ ਭਰਾਵਾਂ ਦਾ ਬਹੁਤ ਪਵਿੱਤਰ ਤਿਉਹਾਰ ਸੀਗਾ ਜੀ, ਰੱਖੜੀ ਦਾ ਤਿਉਹਾਰ। ਸੋ ਅੱਜ ਇਹ ਜਿਹੜਾ ਤੀਆਂ ਦਾ ਤਿਉਹਾਰ, ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਰਲ ਮਿਲ ਕੇ ਲੋਪੋ ਡਾਲੇ ਦਾ ਅਗਵਾੜ ਜਿਹੜਾ ਜਗਰਾਉਂ, ਸੋ ਤੁਸੀਂ ਸਾਰੇ ਜਾਣਦੇ ਹੋ, ਸੋ ਬਹੁਤ ਵਧੀਆ ਹਰ ਸਾਲ ਭੈਣਾਂ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਭੈਣਾਂ ਦੇ ਨਾਲ। ਉਸ ਤੋਂ ਬਾਅਦ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਆਪਣਾ ਪੰਜਾਬ ਦਾ ਪੰਜਾਬੀ ਸੱਭਿਆਚਾਰਕ ਜਿਵੇਂ ਆਪਾਂ ਕੈਪਚਰ ਕਰਨਾ ਆਪਣੇ ਇਸ DHALIWAL MUSIC channel ਦੇ ਵਿੱਚ। ਸੋ ਭੈਣਾਂ ਤੋਂ ਆਪਾਂ ਸਵਾਲ ਜਵਾਬ ਕਰਦੇ ਹਾਂ ਕੁਛ। ਸੋ ਭੈਣਾਂ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਭੈਣਾਂ ਸਾਰਿਆਂ ਦਾ ਤੁਹਾਡਾ ਧੰਨਵਾਦ ਹੈ ਜੀ DHALIWAL musical group ਦੇ ਵੱਲੋਂ। ਔਰ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਆਪਾਂ ਇਹ ਅੱਜ ਲਾਈਵ ਚਲਾਉਣਾ ਵਾ ਤੇ ਬਹੁਤ ਸੋਹਣੀਆਂ ਲੱਗ ਰਹੀਆਂ ਤੁਸੀਂ। ਪਹਿਲਾਂ ਤਾਂ ਸਾਰੀਆਂ ਜਿਉਂਦੀਆਂ ਵਸਦੀਆਂ ਰਹੋ ਭੈਣਾਂ ਤੇ ਸਦਾ ਸੁਹਾਗਣਾਂ ਰਹੋ। ਔਰ ਜਿਹੜੀਆਂ ਸਾਡੀਆਂ ਛੋਟੀਆਂ ਨਿੱਕੀਆਂ ਬੱਚੀਆਂ ਵਾ, ਸੋ ਪਰਮਾਤਮਾ ਮਹਾਮਾਈ ਚਿੰਤਪੁਰਨੀ ਉਹਨਾਂ ਤੇ ਵੀ ਚੜ੍ਹਦੀ ਕਲਾ ਰੱਖੇ ਜੀ। ਸੋ ਹਾਂਜੀ ਭੈਣਾਂ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਸੋ ਭੈਣਾਂ, ਇਹ ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਆ, ਜੋ ਆਪਣੇ ਪੰਜਾਬ ਦਾ ਬਹੁਤ ਹੀ ਇਤਿਹਾਸਕ ਤਿਉਹਾਰ ਹੈ ਜੀ। ਸੋ ਸਾਡੇ ਮਾਤਾ ਹੋਣੀ ਜਾਣਦੇ ਆ, ਪੁਰਾਣੇ ਪਹਿਲਾਂ ਤੋਂ ਹੀ ਤੀਆਂ ਲੱਗਦੀਆਂ ਹੁੰਦੀਆਂ ਸੀ ਬਰੋਟਿਆਂ ਦੇ ਥੱਲੇ ਤੇ ਭੈਣਾਂ ਪਿੱਪਲਾਂ ਦੇ ਨਾਲ ਪੀਂਘਾਂ ਪਾ ਕੇ ਪੀਂਘਾਂ ਝੂਟਦੀਆਂ ਸੀਗੀਆਂ। ਸੋ ਉਸੇ ਤਰ੍ਹਾਂ ਇਹ ਜਿਹੜਾ ਪੁਰਾਤਨ ਆਪਾਂ ਜਿਹੜਾ ਤਿਉਹਾਰ ਹੈ, ਆਪਣੇ ਪੰਜਾਬ ਦਾ ਜਿਹੜਾ ਤਿਉਹਾਰ ਆ ਸੱਭਿਆਚਾਰਕ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਬਚਾ ਕੇ ਰੱਖਣਾ ਤੇ ਤੁਸੀਂ ਹਰ ਸਾਲ ਇਦਾਂ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਜਣੇ ਮੈਂ ਨੱਚ ਟੱਪ ਕੇ ਹਾਜ਼ਰੀਆਂ ਲਾਇਆ ਕਰੋ, ਬੋਲੀਆਂ, ਆਪਣੇ ਪੰਜਾਬ ਦੀ ਮਾਂ ਬੋਲੀ ਜਿਹੜੀ, ਉਹਨੂੰ ਆਪਾਂ ਕਾਇਮ ਰੱਖਣਾ ਸਾਰਿਆਂ ਨੇ। ਸੋ ਭੈਣਾਂ, ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਭੈਣਾਂ ਅੱਜ ਤੀਆਂ ਦਾ ਤਿਉਹਾਰ ਮਨਾਉਣ ਆਈਆਂ ਹੈ ਜੀ? ਤੇ ਤੁਸੀਂ ਕਿੱਥੋਂ ਕਿੱਥੋਂ ਆਏ ਹੋ?
ਠੀਕ ਹੈ ਜੀ। ਸੋ ਸਾਰੇ ਇਹ ਅਗਵਾੜ ਲੋਪੋ ਦੀਆਂ ਜੀ ਭੈਣਾਂ ਸਾਡੀਆਂ। ਸੋ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਤੁਹਾਨੂੰ ਪਤਾ ਕਿ ਇਹ ਛੋਟੀ ਜਿਹੀ ਬੱਚੀ ਨੇ ਬਹੁਤ ਵਧੀਆ ਸਪੀਚ ਦਿੱਤੀ ਸੀਗੀ। ਸੋ ਹਾਂਜੀ ਭੈਣਾਂ, ਤੁਸੀਂ ਕੀ ਕਰਨ ਆਈਆਂ ਅੱਜ ਇੱਥੇ? ਸੋ ਹਾਂਜੀ ਭੈਣਾਂ, ਸੋ ਕੀ ਕਰਨ ਆਏ ਤੁਸੀਂ ਅੱਜ ਇੱਥੇ? ਬਹੁਤ ਸੋਹਣੀਆਂ ਲੱਗਦੀਆਂ ਤੁਸੀਂ ਪਹਿਲਾਂ, ਸਭ ਤੋਂ ਪਹਿਲਾਂ ਤਾਂ, ਤੇ ਬਹੁਤ ਵਧੀਆ ਤੁਸੀਂ ਕੱਪੜੇ ਪਾਏ ਹੋਏ ਆ। ਸੋ ਹਾਂਜੀ ਭੈਣਾਂ।
ਹਾਂਜੀ ਵੀਰੇ, ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾਉਣ ਲਈ ਆਏ ਹਾਂ ਇੱਥੇ ਸਾਰੇ ਜਾਣੇ।
ਠੀਕ ਹੈ ਜੀ, ਠੀਕ ਆ। ਸੋ ਬਹੁਤ ਵਧੀਆ ਲੱਗ ਰਹੇ ਆ ਤੁਸੀਂ ਸਾਰੇ ਜਾਣੇ। ਸੋ ਹੁਣ ਤੁਸੀਂ ਸਾਰਿਆਂ ਨੇ ਆਪਣੀਆਂ ਬੋਲੀਆਂ ਪਾ ਕੇ ਲਵਾਉਣੀਆਂ ਹਾਜ਼ਰੀ ਸਾਰਿਆਂ ਨੇ ਰਲ ਮਿਲ ਕੇ। ਇੱਕ ਘੇਰਾ ਬਣਾ ਲਓ ਜੀ ਸਾਰੇ ਜਾਣੇ। ਸੋ ਲਓ ਜੀ, ਹੁਣ ਭੈਣਾਂ ਪੰਜਾਬੀ ਬੋਲੀਆਂ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੀਆਂ ਭੈਣਾਂ, ਸੋ ਸਾਰੇ ਜਾਣੇ ਹਾਜ਼ਰੀ ਲਾਉਣਗੀਆਂ ਨੱਚ ਕੇ ਟੱਪ ਕੇ। ਸੋ ਚਲੋ ਜੀ, ਪਹਿਲਾਂ ਛੋਟੀਆਂ ਕੁੜੀਆਂ ਤੋਂ ਸ਼ੁਰੂ ਹੋ ਜਾਓ ਜੀ।
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ।
ਵਾਹ ਜੀ ਵਾਹ।
ਚੱਲ ਪੀਨੇ ਏਦਾਂ ਨਹੀਂ ਹੋਰ। ਕੱਚ ਦੇ ਗਲਾਸ ਵਿੱਚ ਹਰੀ ਬਿੰਦੀ ਬੋਲਦੀ, ਕੱਚ ਦੇ ਗਲਾਸ ਵਿੱਚ ਹਰੀ ਬਿੰਦੀ ਬੋਲਦੀ, ਮੈਂ ਨੀ ਕਹਿਣਾ ਮੇਰੀ ਮੈਡਮ
ਵਾਹ ਜੀ ਵਾਹ।
ਕੱਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਕੱਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਅੱਡ ਗਈ ਤਾਂ ਪੈ ਗਿਆ ਵਿਛੋੜਾ।
ਵਾਹ ਜੀ ਵਾਹ। ਭੈਣ ਇੱਧਰ ਆ ਜਾਓ, ਇੱਧਰ ਆ ਜਾਓ।
ਮੇਰਾ ਜੀਜਾ ਟੋਪੇ ਤੇ
ਉੱਚੀ ਉੱਚੀ ਜੀ, ਉੱਚੀ ਉੱਚੀ ਬੋਲੋ।
ਅੰਬ ਪੱਕ ਜਾਣਗੇ, ਅਮਰੂਦ ਪੱਕ ਜਾਣਗੇ, ਅੰਬ ਪੱਕ ਜਾਣਗੇ, ਅਮਰੂਦ ਪੱਕ ਜਾਣਗੇ, ਛੱਡ ਮੇਰੀ ਚੁੰਨੀ ਦੇ ਸਿਤਾਰੇ ਟੁੱਟ ਜਾਣਗੇ।
ਵਾਹ ਜੀ।
ਛੱਡ ਮੇਰੀ ਚੁੰਨੀ ਦੇ ਸਿਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ ਦੇ ਸਿਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ ਦੇ ਸਿਤਾਰੇ।
ਭੈਣਾਂ ਦੀ ਵਾਰੀ ਹੈ ਜੀ, ਚਲੋ ਜੀ।
ਜੰਮਣ ਤੋਂ ਪਹਿਲਾਂ ਧੀਆਂ ਨੂੰ ਵੀ ਆਉਣ ਬਾਰੇ ਸੋਚ।
ਉੱਚੀ ਬੋਲੀ ਪਾਓ ਜੀ।
ਜੰਮਣ ਤੋਂ ਪਹਿਲਾਂ ਕਾਈ ਮਾਏ ਮੇਰੀਏ ਕਾਈ ਕਾਈ ਮਾਏ ਮੇਰੀਏ ਛਾਈ ਛਾਈ ਦੁਨੀਆ ਵੇ ਛਾਈ ਮਾਏ ਮੇਰੀਏ, ਛਾਈ ਛਾਈ ਦੁਨੀਆ ਵੇ ਛਾਈ ਮਾਏ।
ਮਾਵਾਂ ਧੀਆਂ ਦੀ ਦੋਸਤੀ ਨੀ ਮਾਏ, ਮਾਵਾਂ ਧੀਆਂ ਦੀ ਦੋਸਤੀ ਨੀ ਮਾਏ, ਮੁੱਕਦੀ ਨਾ ਪਿਆਰ ਮਾਏ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਮਾਏ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਮਾਏ ਮੇਰੀਏ, ਮੇਰੇ ਘਰ ਦਾ ਸ਼ਿੰਗਾਰ ਮਾਏ ਮੇਰੀਏ।
ਹਾਂਜੀ ਹਾਂਜੀ, ਸਿੱਟੀ ਆਓ ਬਸ। ਸੋ ਬਹੁਤ ਵਧੀਆ ਜੀ।
ਬਾਬਲੇ ਦਾ ਵੇੜਾ ਮੈਨੂੰ ਪੀੜਾ ਪੀੜਾ ਜਾਪੇ, ਬਾਬਲੇ ਦਾ ਵੇੜਾ ਮੈਨੂੰ ਪੀੜਾ ਪੀੜਾ ਜਾਪੇ, ਮੇਰੇ ਪੈਰਾਂ ਹੇਠ ਆ ਗਿਆ ਭੁਚਾਲ ਕੁੜੀਓ, ਮੈਨੂੰ ਚੜ੍ਹ ਗਿਆ, ਹਾਏ ਮੈਨੂੰ ਚੜ੍ਹ ਗਿਆ 16ਵਾਂ ਸਾਲ ਕੁੜੀਓ, ਮੈਨੂੰ ਚੜ੍ਹ ਗਿਆ, ਹਾਏ ਮੈਨੂੰ ਚੜ੍ਹ ਗਿਆ 16ਵਾਂ ਸਾਲ ਕੁੜੀਓ, ਮੈਨੂੰ ਚੜ੍ਹ ਗਿਆ।
ਸੋ ਬਹੁਤ ਵਧੀਆ ਭੈਣਾਂ ਨੇ ਬੋਲੀਆਂ ਪਾਈਆਂ ਜੀ, ਪੰਜਾਬੀ ਮਾਂ ਬੋਲੀ ਨਾਲ ਜੁੜੀਆਂ ਹੋਈਆਂ ਤੁਸੀਂ ਸਾਰੇ ਜਾਣੇ। ਸੋ ਬਹੁਤ ਵਧੀਆ ਅੱਜ ਤੀਆਂ ਦਾ ਜਿਹੜਾ ਤਿਉਹਾਰ ਆ ਅਗਵਾੜ ਲੋਕ, ਕਿਉਂਕਿ ਤੁਹਾਨੂੰ ਪਤਾ ਨੱਚਣਾ ਟੱਪਣਾ ਹੱਸਣਾ ਇਹ ਜਿਹੜੀ ਪੰਜਾਬ ਦੀ ਸ਼ਾਨ ਹੈ ਔਰ ਪੰਜਾਬ ਦੇ ਨਾਲ ਸਾਰੇ ਜੁੜੇ ਹੋਏ ਆ। ਕਹਿੰਦੇ
ਨਦੀ ਦੇ ਵਿੱਚ ਸੁੱਟੀਆਂ ਸੀ ਲੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਲੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਲੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਲੇਖਾਂ।
ਚੱਕੀ ਚੱਲੋ ਨਾਲ।
ਨਦੀ ਦੇ ਵਿੱਚ ਅੱਧੀਆਂ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਨਦੀ ਦੇ ਵਿੱਚ ਮਿੱਟੀ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ। ਤੇਰਾ ਮੇਰਾ ਪਿਆਰ ਜਿੰਦਰ ਪਾਦਾ।
ਭੈਣੇ, ਉੱਧਰਲੇ ਪਾਸੇ ਆ ਜਾਓ, ਉੱਧਰ ਖੜ੍ਹ ਜਾਓ, ਸਾਰੇ ਜਾਣੇ ਹੋ ਜਾਓ ਇਕੱਠੇ ਜੇ।
ਆਪਾਂ ਦੋਨਾਂ ਨੇ ਵਿਛਾੜੇ ਦੇ ਨੱਚਣਾ ਨੀ, ਆਪਾਂ ਦੋਨਾਂ ਨੇ ਵਿਛਾੜੇ ਦੇ ਨੱਚਣਾ ਨੀ, ਆਪਾਂ ਦੋਨਾਂ ਨੇ ਵਿਛਾੜੇ ਦੇ ਨੱਚਣਾ ਨੀ ਆਪਾਂ। ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਲੋਕਾਂ ਦੀਆਂ ਆਉਣ ਨਨਾਣਾਂ, ਮੇਰੇ ਮਨ ਵਿੱਚ ਚਾਅ, ਨੀ ਸਹੁਰੇ ਦੀ ਜਾਈਏ ਬਣ ਕੇ ਪਰਾਹੁਣੀ ਆ, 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 ਨੀ ਸਹੁਰੇ ਦੀ ਜਾਈਏ।
ਮੈਂ ਮੁੱਕਰੀ ਨਾ ਜਾਵਾਂ ਨੀ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਜਾਵਾਂ ਨੀ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਜਾਵਾਂ ਨੀ ਜਿਹੜੀ ਗੱਲ ਤੂੰ ਕਹਿ ਦੇ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਨੱਚ ਲੈ ਨਾਨੀ, ਨੱਚ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦਾ, ਮੈਨੂੰ ਕਹਿੰਦਾ ਫੁੱਟ ਜੇਠ ਨੂੰ
ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ।
ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ
ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ।
ਨੀ ਉਹ ਕੌਣ ਖੜਾ ਵੀਰ ਹੋਊਗਾ ਤੇਰਾ ਸਾਡੇ ਪੈਰ ਦੀ ਜੁੱਤੀ, ਮੈਂ ਵੀ ਰਿਹਾ ਕੋਲ ਖੜਾ, ਮੈਂ ਵੀ ਜੇਠ ਨੇ ਕੁੱਟੀ,
ਰਿਹਾ ਕੋਲ ਖੜਾ, ਮੈਂ ਵੀ ਜੇਠ ਨੇ ਕੁੱਟੀ, ਰਿਹਾ ਕੋਲ ਖੜਾ, ਮੈਂ ਵੀ ਜੇਠ ਨੇ ਕੁੱਟੀ।
ਮੈਂ ਵੀ ਜੇਠ ਕੁੱਟਣਾ,
ਨੋਰਾਂ ਵਾਲੀ ਦਾ ਵੱਟਾ, ਮੈਂ ਵੀ ਜੇਠ ਕੁੱਟਣਾ, ਨੋਰਾਂ ਵਾਲੀ ਦਾ ਵੱਟਾ, ਮੈਂ ਵੀ ਜੇਠ।
ਬਹੁਤ ਚਿਰ ਦੀ ਲੱਗੀ ਹੋਈ ਆ।
ਆਏ ਖੀਰ ਦਾ ਛੰਨੇ ਉੱਤੇ ਛੰਨਾ ਛੰਨੇ ਭਰੇ ਆਏ ਖੀਰ ਦਾ, ਮਾਰਾਂ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ। ਤੇਰੀ ਚੰਦਰੀ ਦੀ ਕਿਸਮਤ ਮਾੜੀ, ਆਪ ਪੀਂਦਾ ਬੰਦ ਬੋਤਲਾਂ।
ਮੈਨੂੰ ਤਾਂ ਕਹਿੰਦਾ ਪੈੱਗ ਨਹੀਂ ਆਂਦੀ, ਮੈਨੂੰ ਤਾਂ ਕਹਿੰਦਾ ਪੈੱਗ ਨਹੀਂ ਆਂਦੀ।
ਜੈ ਬੜੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਦੇਖੇ, ਜੈ ਬੜੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਦੇਖੇ, ਜੈ ਬੜੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਦੇਖੇ, ਜੈ ਬੜੀ ਦਾ।
ਇੱਕ ਭੈਣੇ, ਆਈਂ ਬਾਬਾ ਨਾਨਕਾ ਜਾਈਂ ਬਾਬਾ ਨਾਨਕਾ ਪਾ।
ਬਾਬਾ ਨਾਨਕਾ ਜਾਈਂ ਬਾਬਾ ਨਾਨਕਾ।
ਹਾਂ, ਸਾਰੇ ਜਣੇ ਦੋ ਗੇੜਾ, ਸਾਰੇ ਜਣੇ ਖੁੱਲ੍ਹਾ ਕੇ ਪੈੜਾ ਬਣਾ ਲਓ।
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਸੋ ਹਾਂਜੀ ਦੋਸਤੋ, ਅੱਜ ਭੈਣਾਂ ਦੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਹੈ, ਜੋ ਆਪਣੇ ਪੰਜਾਬ ਦਾ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ, ਸੋ ਅੱਜ ਭੈਣਾਂ ਨੇ ਰਲ ਮਿਲ ਕੇ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਵਾ, ਜੋ ਪੰਜਾਬ ਦਾ ਅਸਲੀ ਸੱਭਿਆਚਾਰ ਹੈ, ਬੋਲੀਆਂ ਪਾਈਆਂ ਭੈਣਾਂ ਨੇ ਔਰ ਗਿੱਧਾ ਪਾਇਆ ਔਰ ਬੜੀਆਂ ਖੁਸ਼ ਸਾਰੀਆਂ ਭੈਣਾਂ, ਅਗਵਾੜ ਲੋਪੋਵਾਲਾ ਜਗਰਾਉਂ। ਸੋ ਅੱਜ ਅਸੀਂ ਇਸ ਪ੍ਰੋਗਰਾਮ ਨੂੰ ਸਾਰਿਆਂ ਨੂੰ ਕੈਪਚਰ ਕੀਤਾ ਜੀ DHALIWAL MUSIC channel ਦੇ ਰਾਹੀਂ। ਸੋ ਕੱਲ੍ਹ ਨੂੰ ਇਹ ਸਾਰੀਆਂ ਭੈਣਾਂ ਨੇ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ? ਸੋ ਸਾਰਿਆਂ ਨੇ ਪ੍ਰੋਗਰਾਮ ਦੇਖਣਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਤੁਸੀਂ ਬਹੁਤ ਵਧੀਆ ਰੌਣਕਾਂ ਲਾਈਆਂ ਭੈਣਾਂ, ਹੱਸਦੀਆਂ ਵਸਦੀਆਂ ਰਹੋ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਬਾਬਾ ਨੰਦ ਸਿੰਘ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।